ਬਹੁਤ ਜ਼ਿਆਦਾ ਖੁਸ਼ੀ ਮੈਂ ਨਾ ਜੇ ਆਪਾਂ ਕਹਿੰਦੇ ਜਿਵੇਂ ਮੁੰਡੇ ਦੀ ਖੁਸ਼ੀ ਮੈਨੂੰ ਉਹਦੇ ਨਾਲੋਂ ਦੁੱਗਣੀ ਖੁਸ਼ੀ ਹੋਈ ਹੈ ਜੀ ਮੇਰੇ ਇੱਕ ਤਾਂ ਦਾ ਬੇਟਾ ਬੇਟੇ ਨਾਲੋਂ ਵੱਧ ਕੇ ਹੈ ਜੀ ਕੀ ਲక్ష్ਮੀ ਦਾ ਰੂਪ ਆਇਆ ਜੀ اپنی جگہ نے ਕੁੜੀਆਂ ਆਪਣੀਆਂ ਜਿਵੇਂ ਹਰੇਕ ਫੀਲਡ ਚ ਕੁੜੀਆਂ ਆਪਣੀ ਜਗ੍ਹਾ ਤੇ ਸਟੈਂਡ ਕਰ ਰਹੀਆਂ ਨੇ ਕੋਈ ਆਈਪੀਐਸ ਅਫੀਸਰ ਬਣਦੀ ਹੈ ਕੋਈ ਆਈਈਐਸ ਅਫੀਸਰ ਬਣਦੀ ਹੈ ਕੋਈ ਟੀਚਰ ਬਣਦੀ ਹੈ ਕੋਈ ਸਾਇੰਟਿਸਟ ਵੀ ਸਭ ਤਰੀਕੇ ਦੇ ਫੀਲਡ ਚ ਕੁੜੀਆਂ ਅੱਗੇ फिर नहीं

ਜੇ ਆਪਾਂ ਕਹਿੰਦੇ ਜਿਵੇਂ ਮੁੰਡੇ ਦੀ ਖੁਸ਼ੀ ਮੈਨੂੰ ਉਹਦੇ ਨਾਲ ਦੁੱਗਣੀ ਖੁਸ਼ੀ ਹੋਈ ਹੈ ਜੀ ਮੇਰੇ ਇੱਕ ਤਰ੍ਹਾਂ ਦਾ ਬੇਟਾ ਹੈ ਬੇਟੇ ਨਾਲੋਂ ਵੱਧ ਕੇ ਹੈ ਜੀ ਇਹ ਕੀ ਲక్ష్ਮੀ ਦਾ ਰੂਪ ਆਇਆ ਜੀ ਔਲੇਨਾਰ ਜੀ ਦੀ ਕਿਰਪਾ ਜਿੰਨੀ ਹੋ ਰਹੀ ਹੈ ਬਹੁਤ ਵਧੀਆ ਹੋਈ ਹੈ ਪਹਿਲਾਂ ਪਹਿਲਾਂ ਵੀ ਬੇਟੀ ਹੈ ਹਾਂਜੀ ਹਾਂਜੀ ਪਹਿਲਾਂ ਵੀ ਬੇਟੀ ਆਈ 5 ਸਾਲ ਦੀ ਸਮਾਜ ਨੂੰ ਕੀ ਮੈਸੇਜ ਦੇਣਾ ਚਾਹੂਗੀ ਕਿਉਂਕਿ ਅਕਸਰ ਆਪਾਂ ਦੇਖਣ ਨੂੰ ਆਉਂਦੇ ਕਿ ਇਹ ਵੀ ਪਹਿਲਾਂ ਬੇਟੀ ਤੋਂ ਬਾਅਦ ਹਰ ਪਰਿਵਾਰ 'ਚ ਇਹ ਹੁੰਦਾ ਕਿ ਬੇਟਾ ਆਵੇ ਪਰਿਵਾਰ 'ਚ ਕਿਦਾਂ ਦਾ ਮਾਹੌਲ ਹੈ ਤੁਸੀਂ ਦੇਖੋ ਜੀ ਪਰਿਵਾਰ ਚ ਮਾਹੌਲ ਬਹੁਤ ਵਧੀਆ ਹੈ। ਦੇਖੋ ਬੇਟਾ ਚਲੋ ਕਹਿੰਦੇ ਪਰਿਵਾਰ ਸੋਚਦਾ ਹੁੰਦੇ ਸੀ ਹਾਂ ਵੀ ਲੜਕਾ ਹੋਵੇ। ਫਿਲਹਾਲ ਦੇਖੋ ਜੋ ਵੀ ਉੱਪਰ ਵਾਲੇ ਦੀ ਦੇਣਾ ਵੈਸੇ ਜਲਦ ਲక్ష్ਮੀ ਆਂਦੀ ਹੈ। ਇਹ ਮੁੰਡਿਆਂ ਨਾਲ ਵੀ ਵੱਧ ਕੇ ਪਿਆਰ ਲੈਂਦੀਆਂ ਨੇ ਜੀ। ਬਹੁਤ ਜ਼ਿਆਦਾ ਪਿਆਰ ਲੈਂਦੀਆਂ ਵੀ ਦਿੰਦੀਆਂ ਨੇ ਪਿਆਰ ਬਹੁਤ ਜ਼ਿਆਦਾ ਨੇ। ਹਾਂਜੀ। ਹਾਂਜੀ ਕੀ ਨਾਮ ਹੈ ਜੀ ਤੁਹਾਡਾ? ਅਰुण ਲਤਾ ਕਾਲਾ। ਤੁਸੀਂ ਬੱਚੀ ਦੇ ਕੀ ਲੱਗਦੇ? ਮੈਨੂੰ ਵੱਡੀ ਬੇਟੀ ਤਾਈ ਕਹਿੰਦੀ ਹੈ ਤਾਂ ਇਹ ਵੀ ਤਾਈ ਕਹੂਗੀ। ਹਾਂ। ਆ ਤਾਉ ਨੇ ਮੈਂ ਤਾਈ ਜੀ ਕਿੰਨੀ ਕੁ ਖੁਸ਼ੀ ਹੈ ਪਰਿਵਾਰ ਦੇ ਵਿੱਚ ਦੇਖੋ ਜੀ ਖੁਸ਼ੀ ਤਾਂ ਬਹੁਤ ਜ਼ਿਆਦਾ ਕਿਉਂਕਿ ਬੇਟੇ ਇੱਕ ਟਾਈਮ ਤੇ ਕੰਮ ਤੇ ਹੁੰਦੇ ਨੇ ਕੁੜੀਆਂ ਫਿਰ ਵੀ ਫੋਨ ਫੋਨ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਮਾਂ ਬਾਪ ਦਾ ਹਾਲ ਚਾਲ ਪੁੱਛਦੀਆਂ ਰਹਿੰਦੀਆਂ ਨੇ ਕੁੜੀਆਂ ਨਾਲ ਹੀ ਮਾਂ ਦੁੱਖ ਸੰਝ ਕਰ ਸਕਦੀ ਏ ਠੀਕ ਹੈ ਇਹ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਇਹਦੀ ਇੱਕ ਭੈਣ ਵੀ ਆ ਦੋ ਭੈਣਾਂ ਹੋ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਇੱਕ ਦੂਜੀ ਨਾਲ ਆਪਣਾ ਦੁੱਖ ਸੁੱਖ ਸਾਂਝਾ ਕਰ ਸਕੇ ਕੱਲੀ ਭੈਣ ਤਾਂ ਕਿਸੇ ਨਾਲ ਦੁੱਖ ਵੀ ਸਾਂਝਾ ਨਹੀਂ ਕਰ ਸਕਦੀ ਸਮਾਜ ਵਿੱਚ ਇਹ ਬਹੁਤ ਜ਼ਰੂਰੀ ਹੈ ਕਿ ਦੋ ਕੁੜੀਆਂ ਠੀਕ ਹੈ ਸਭ ਦੇ ਹੋਣੀਆਂ ਚਾਹੀਦੀਆਂ ਨੇ ਮੁੰਡੇ ਆਪਣੀ ਜਗ੍ਹਾ ਨੇ ਕੁੜੀਆਂ ਆਪਣੀਆਂ ਜਿਵੇਂ ਹਰੇਕ ਫੀਲਡ 'ਚ ਕੁੜੀਆਂ ਆਪਣੀ ਜਗ੍ਹਾ ਤੇ ਸਟੈਂਡ ਕਰ ਰਹੀਆਂ ਨੇ ਕੋਈ ਆਈਪੀਐਸ ਅਫੀਸਰ ਬਣਦੀ ਹੈ ਕੋਈ ਆਈਏਐਸ ਅਫੀਸਰ ਬਣਦੀ ਹੈ ਕੋਈ ਟੀਚਰ ਬਣਦੀ ਹੈ ਕੋਈ ਸਾਇੰਟਿਸਟ ਵੀ ਸਭ ਤਰੀਕੇ ਦੇ ਫੀਲਡ 'ਚ ਕੁੜੀਆਂ ਅੱਗੇ ਨੇ ਤਾਂ ਮੇਰੀ ਤਾਂ ਦੁਆ ਵੀ ਹੈ ਦੋ ਹੀ ਕੁੜੀਆਂ ਇੰਨੇ ਫੀਲਡਾਂ 'ਚੋਂ ਕਿਸੇ ਇੱਕ ਇੱਕ ਫੀਲਡ 'ਚ ਅੱਗੇ ਹੀ ਜਾਣ ਸਾਡੀ ਆਪਣੀ ਵੀ ਬੇਟੀ ਹੈ ਠੀਕ ਹੈ ਉਹ ਵੀ ਸਾਰੇ ਕੰਮ ਕਰਦੀ ਹੈ ਮੁੰਡੇ ਦੀ ਤਰ੍ਹਾਂ ਕਿਤੇ ਜਾਣਾ ਕਿਤੇ ਲੈ ਕੇ ਜਾਣਾ ਉਹਦੇ ਸਾਰੇ ਕੰਮ ਨੇ ਇਹ ਤਾਂ ਨੈਚੁਰਲੀ ਇਹ ਕੁੜੀਆਂ ਬਹੁਤ ਹੀ ਭਾਗਸ਼ਾਲੀ ਹੋਣ ਇਹ ਦੋਨੋਂ ਮੇਰੀ ਇਹ ਹੀ ਦੁਆ ਹੈ